ਦਲਜੀਤ ਸਿੰਘ ਜੀ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਹੁਣ ਉਹ ਪ੍ਰਧਾਨ ਮੰਤਰੀ ਨਹੀਂ ਰਹੇ ਕੈਨੇਡਾ ਦੇ। ਹਾਲਾਂਕਿ ਉਹ ਪ੍ਰਧਾਨ ਮੰਤਰੀ ਕੈਨੇਡਾ ਦੇ ਸੀਗੇ, ਪਰ ਪੰਜਾਬੀ ਉਹਨਾਂ ਦੇ ਅਸਤੀਫੇ ਨੂੰ ਬਹੁਤ ਮਹਿਸੂਸ ਕਰ ਰਹੇ ਨੇ। ਕੀ ਦੇਖਦੇ ਹੋ, ਜਸਟਿਨ ਟਰੂਡੋ ਦੇ ਅਸਤੀਫੇ ਤੋਂ ਬਾਅਦ ਕੈਨੇਡਾ ਵਿੱਚ ਵਸਦੇ ਪੰਜਾਬੀਆਂ ਦਾ, ਸਿੱਖਾਂ ਦਾ ਕੀ ਰਿਐਕਸ਼ਨ ਹੈ, ਕੀ ਸੋਚ ਰਹੇ ਨੇ ਉਹ, ਤੇ ਕੀ ਕਹਿ ਲਓ ਕਿ ਹੁਣ ਅਗਲਾ ਭਵਿੱਖ ਹੋ ਸਕਦਾ ਹੈ? ਆਪਾਂ ਗੱਲ ਕਰੀਏ ਪੰਜਾਬੀਆਂ ਸਿੱਖਾਂ ਦੀ ਕੈਨੇਡਾ ਵਿੱਚ, ਕਿਉਂਕਿ ਅਕਸਰ ਹੀ ਆਪਾਂ ਦੇਖਿਆ ਸੀ ਜਸਟਿਨ ਟਰੂਡੋ ਸਿੱਖਾਂ ਦੇ ਪੰਜਾਬੀ ਦੇ ਮਸਲੇ ਚੱਕਦੇ ਆਏ ਸੀਗੇ ਜੀ।
ਜੀ ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈ ਕਿ ਸੰਡੇ ਤੱਕ, ਜਿਹੜਾ ਬੀਤਿਆ ਹੋਇਆ ਐਤਵਾਰ ਹੈ, ਉਸ ਦਿਨ ਤੱਕ ਉਹ ਪੋਸਟ ਪਾ ਰਹੇ ਸੀ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਜਾਂ ਫਿਰ ਫੇਸਬੁੱਕ ਦੇ ਉੱਤੇ ਕਿ ਸਾਡੀ ਸਰਕਾਰ ਆਹ ਨੀਤੀਆਂ ਲਿਆਉਣ ਵਾਲੀ ਹੈ ਆਉਂਦੇ ਸਮੇਂ ਦੇ ਵਿੱਚ। ਪਰ ਅਚਾਨਕ ਸੋਮਵਾਰ ਨੂੰ ਉਹਨਾਂ ਵੱਲੋਂ ਇੱਕ ਸਪੀਚ ਦਿੱਤੀ ਗਈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਉਹ ਅਸਤੀਫਾ ਦੇਣ ਜਾ ਰਹੇ ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਅਹੁਦੇ ਤੋਂ, ਪਰ ਉਹ ਉਨੀ ਦੇਰ ਤੱਕ ਕਾਰਜਕਾਲੀ ਪ੍ਰਧਾਨ ਮੰਤਰੀ ਬਣੇ ਰਹਿਣਗੇ ਜਿੰਨਾ ਨਹੀਂ ਮਿਲਦਾ। ਸੋ ਮਾਰਚ ਤੱਕ ਉਹਨਾਂ ਨੇ ਪਾਰਲੀਮੈਂਟ ਵੀ ਜਿਹੜੀ ਹੈਗੀ ਉਹ ਭੰਗ ਕਰ ਦਿੱਤੀ ਹੈ ਜਨਰਲ ਗਵਰਨਰ ਨੂੰ ਮਿਲ ਕੇ, ਉਦੋਂ ਤੱਕ ਉਹ ਕਾਰਜਕਾਰੀ ਪ੍ਰਧਾਨ ਮੰਤਰੀ ਜ਼ਰੂਰ ਰਹਿਣਗੇ। ਸੋ ਇਹ ਜਿਵੇਂ ਤੁਸੀਂ ਕਿਹਾ ਕਿ ਪ੍ਰਧਾਨ ਮੰਤਰੀ ਬੇਸ਼ੱਕ ਉਹ ਕੈਨੇਡਾ ਦੇ ਸੀ, ਪਰ ਪੰਜਾਬੀਆਂ ਨੇ ਬਹੁਤ ਮਹਿਸੂਸ ਕੀਤਾ ਹੈ, ਬਹੁਤ ਇਸ ਗੱਲ ਦਾ ਦੁੱਖ ਵੀ ਮਨਾਇਆ। ਪਰ ਇਹ ਵੀ ਆਪਾਂ ਕਹੀਏ ਵੀ ਵਿੱਚੋਂ ਬਹੁਤ ਸਾਰੇ ਐਸੇ ਵੀ ਪੰਜਾਬੀ ਹੋਣਗੇ ਜਿਹੜੇ ਉਹਨਾਂ ਦੇ ਜਾਣ ਤੇ ਖੁਸ਼ ਵੀ ਹੋਣਗੇ। ਸੋ ਜ਼ਿਆਦਾਤਰ ਜਿਹੜੇ ਪੰਜਾਬੀ ਨੇ ਉਹ ਅਫਸੋਸ ਇਹਦੇ ਉੱਤੇ ਪ੍ਰਗਟ ਕਰ ਰਹੇ ਨੇ। ਮੈਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਿਹਾ ਸੀ ਕਿ ਸਿੱਖ ਐਮਪੀਜ਼ ਜਿਹੜੇ ਰਹੇ ਪਿਛਲੇ ਸਮੇਂ ਦੇ ਵਿੱਚ, ਹਰਜੀਤ ਸੱਜਣ ਜਾਂ ਬੈਂਸ ਹੋਰੀ ਜਿਹੜੇ, ਉਹਨਾਂ ਵੱਲੋਂ ਪੋਸਟਾਂ ਪਾ ਕੇ ਤੇ ਹਮਦਰਦੀ ਜਿਹੜੀ ਹੈਗੀ ਆ ਜਸਟਿਨ ਟਰੂਡੋ ਵਾਸਤੇ ਪ੍ਰਗਟ ਕੀਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬਹੁਤ ਵਧੀਆ ਆਪਣੇ ਕਾਰਜਕਾਲ ਦੌਰਾਨ ਕੰਮ ਕੀਤਾ। ਜਸਟਿਨ ਟਰੂਡੋ ਤਕਰੀਬਨ 10 ਸਾਲ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਰਹੇ ਆ ਲਗਾਤਾਰ ਕੈਨੇਡਾ ਦੇ। 2014 ਦੇ ਵਿੱਚ ਜਿਸ ਵੇਲੇ ਲਿਬਰਲ ਪਾਰਟੀ ਜਿਹੜੀ ਹੈਗੀ ਹੈ ਉਹਦਾ ਬਹੁਤ ਡਾਊਨਫਾਲ ਆ ਚੁੱਕਿਆ ਸੀ, ਉਸ ਵੇਲੇ ਵੀ ਅੱਜ ਦੇ ਹਾਲਾਤ ਸੀਗੇ ਲਿਬਰਲ ਪਾਰਟੀ ਦੇ, ਤੇ ਉਸ ਵਕਤ ਜਸਟਿਨ ਟਰੂਡੋ ਮੁਖੀ ਬਣਦੇ ਨੇ ਤੇ ਦਿਨਾਂ ਦੇ ਵਿੱਚ ਹੀ ਪਾਰਟੀ ਦਾ ਗ੍ਰਾਫ ਜਿਹੜਾ ਹੈਗਾ ਉਹ ਉੱਪਰ ਆਉਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਉਹ ਆਪਣੀਆਂ ਬਹੁਤ ਸਾਰੀਆਂ ਨੀਤੀਆਂ ਕੈਨੇਡਾ ਦੇ ਲਈ ਲੈ ਕੇ ਆਉਂਦੇ ਨੇ ਤੇ ਕੈਨੇਡਾ ਦੇ ਵਾਸਤੇ ਉਹਨਾਂ ਨੇ ਕੰਮ ਵੀ ਕੀਤੇ, ਬਹੁਤ ਕੰਮ ਕੀਤੇ ਆ। ਪਰ ਅੱਜ ਕੱਲ ਦੇ ਵਿੱਚ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ, ਇਸ ਵਿੱਚ ਕੀ ਹੋਇਆ ਕਿ ਉਹਨਾਂ ਦੀ ਪਾਰਟੀ ਦੇ ਅੰਦਰੂਨੀ ਜਿਹੜੇ ਲੋਕ ਨੇ, ਮਤਲਬ ਕਿ ਉਹ ਉਹਨਾਂ ਤੋਂ ਨਾ ਖੁਸ਼ ਨਜ਼ਰ ਆਏ। ਪਿਛਲੇ ਦਿਨੀ ਫਾਈਨਾਂਸ ਮਿਨਿਸਟਰ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਹਾਲਾਤ ਹੋਰ ਵੀ ਜਿਹੜੇ ਹੈਗੇ ਉਹ ਬਦਤਰ ਹੁੰਦੇ ਗਏ। ਸੋ ਪਾਰਟੀ ਦੇ ਵਿੱਚੋਂ ਹੀ ਲੋਕ ਜਿਹੜੇ ਨੇ ਉਹ ਚਾਹੁੰਦੇ ਸੀ ਕਿ ਜਸਟਿਨ ਜਿਹੜੇ ਨੇ ਉਹ ਅਸਤੀਫਾ ਦੇ ਦੇਣ ਤਾਂ ਕਿ ਆਉਂਦੀਆਂ 2025 ਦੀਆਂ ਜਿਹੜੀਆਂ ਆ ਰਹੀਆਂ ਚੋਣਾਂ ਨੇ ਅਕਤੂਬਰ ਦੇ ਵਿੱਚ ਹੋਣ ਵਾਲੀਆਂ, ਉਹਦੇ ਵਿੱਚ ਦੁਬਾਰਾ ਜਿੱਤ ਹਾਸਲ ਕੀਤੀ ਜਾ ਸਕੇ। ਸੋ ਹੁਣ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਲਓ ਜੀ, ਇੰਡੀਆ ਨੇ ਇਹ ਕੰਮ ਕਰਵਾ ਦਿੱਤਾ, ਜਾਂ ਫਿਰ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਬਣਨ ਜਾ ਰਹੇ ਨੇ ਡੋਨਲਡ ਟਰੰਪ, ਉਹਨਾਂ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਸੀ 51ਵੀਂ ਸਟੇਟ ਵਾਲਾ ਤੇ ਕਿਹਾ ਸੀ 25% ਟੈਰਿਫ ਲਾਵਾਂਗੇ ਆਪਾਂ ਕੈਨੇਡਾ ਦੇ ਉੱਤੇ। ਸੋ ਇਹ ਲੋਕ ਮਤਲਬ ਕਿਤੇ ਨਾ ਕਿਤੇ ਇਹ ਮੰਨੀ ਜਾ ਰਹੇ ਨੇ। ਅੱਜ ਭਾਰਤੀ ਮੀਡੀਆ ਦੇ ਉੱਤੇ ਵੀ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ, ਲਓ ਜੀ ਜਸਟਿਨ ਟਰੂਡੋ ਸਿੱਖਾਂ ਦਾ ਹਮਦਰਦ, ਖਾਲਿਸਤਾਨੀਆਂ ਦਾ ਹਮਦਰਦ, ਲਾਹ ਦਿੱਤਾ ਗਿਆ ਆਪਣੇ ਕਾਰਜਕਾਲ ਤੋਂ ਪਹਿਲਾਂ ਹੀ, ਸੋ ਇਹਦੇ ਵਿੱਚ ਭਾਰਤ ਦਾ ਰੋਲ ਹੈਗਾ। ਸੋ ਇਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ ਹੈ।
ਪਾਲਿਸੀਜ਼ ਹੁੰਦੀਆਂ ਨੇ, ਪਾਲਿਸੀਜ਼ ਲੋਕਾਂ ਨੂੰ ਜਦੋਂ ਨਹੀਂ ਪਸੰਦ ਆਉਂਦੀਆਂ ਤੇ ਫਿਰ ਉਹਦੇ ਤੋਂ ਬਾਅਦ ਕੀ ਹੁੰਦਾ ਭਈ ਇਹੋ ਜਿਹੇ ਜਿਹੜੇ ਹੈਗੇ ਉਹ ਮਤੇ ਲਿਆਂਦੇ ਜਾਂਦੇ ਨੇ, ਜੋ ਲਿਬਰਲ ਪਾਰਟੀ ਦੇ ਵਿੱਚ ਇਸ ਵੇਲੇ ਚੱਲ ਰਿਹਾ ਸੀ। ਆਪਸੀ ਖਾਨਾ ਜੰਗੀ ਚੱਲ ਰਹੀ ਸੀ ਕਿ ਭਾਈ ਜੇ ਅਗਲੀ ਸਰਕਾਰ ਜਿਹੜੀ ਹੈ ਦੁਬਾਰਾ ਸਰਕਾਰ ਬਣਾਉਣੀ ਹੈ ਕੈਨੇਡਾ ਦੇ ਵਿੱਚ, ਤਾਂ ਕੋਈ ਮੁਖੀ, ਕੋਈ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਹੋਰ ਚਿਹਰਾ ਚੁਣਿਆ ਜਾਣਾ ਚਾਹੀਦਾ, ਕਿਉਂਕਿ ਕੈਨੇਡੀਅਨ ਜਿਹੜੇ ਨੇ ਇਸ ਵੇਲੇ ਖੁਸ਼ ਨਜ਼ਰ ਨਹੀਂ ਆ ਰਹੇ। ਇਹਦੇ ਵਿੱਚ ਹੁਣ ਵੱਡੀਆਂ ਗੱਲਾਂ, ਹੁਣ ਤੁਸੀਂ ਕਹੋਗੇ ਵੀ ਕੀ ਗੱਲਬਾਤ, ਕਿਉਂ ਇਸ ਤਰ੍ਹਾਂ ਹੋ ਗਿਆ? ਸੋ ਬਹੁਤੀਆਂ ਗੱਲਾਂ ਤੇ ਆਉਂਦੇ ਸਮੇਂ ਦੇ ਵਿੱਚ ਪਤਾ ਲੱਗ ਜਾਣਗੀਆਂ, ਪਰ ਕੁਝ ਪਾਲਿਸੀਜ਼ ਜਿੱਦਾਂ ਇਮੀਗ੍ਰੇਸ਼ਨ ਨੂੰ ਲੈ ਕੇ ਇੰਟਰਸਟ ਰੇਟ ਦੇ ਵਿੱਚ ਵਾਧਾ ਹੋਣਾ, ਸੋ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪਾਲਿਸੀਆਂ ਸੀਗੀਆਂ ਜਿਸ ਤੋਂ ਕੈਨੇਡੀਅਨ ਨਾ ਖੁਸ਼ ਨਜ਼ਰ ਆਏ। ਬੇਸ਼ੱਕ ਇਮੀਗ੍ਰੇਸ਼ਨ ਜਿਹੜੀ ਹੈ, ਜਿਹੜੇ ਇਮੀਗ੍ਰੈਂਟਸ ਭਾਵੇਂ ਪੰਜਾਬ ਤੋਂ ਹੋਣ ਜਾਂ ਹੋਰ ਵਰਲਡ ਵਾਈਡ ਹੋਣ, ਉਹ ਖੁਸ਼ ਹੋਏ ਹੋਣਗੇ, ਕਿਉਂਕਿ ਬੜੇ ਵੱਡੇ ਪੱਧਰ ਦੇ ਉੱਤੇ ਇਮੀਗ੍ਰੈਂਟਸ ਆਏ ਕੈਨੇਡਾ ਦੇ ਵਿੱਚ, ਉਹਨਾਂ ਨੇ ਆ ਕੇ ਇੱਥੇ ਆਪਣਾ ਰਹਿਣ ਬਸੇਰਾ ਸ਼ੁਰੂ ਕੀਤਾ, ਬਹੁਤ ਸਾਰਾ ਕੁਝ ਇਸ ਤਰ੍ਹਾਂ ਦਾ ਹੋਇਆ। ਤੁਸੀਂ ਦੇਖੋ ਵੀ ਜਸਟਿਨ ਟਰੂਡੋ ਦੇ ਕਾਰਜਕਾਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਨੇ ਉਹ ਕੈਨੇਡਾ ਦੇ ਵਿੱਚ ਆ ਕੇ ਵਸੇ। ਇੰਨਾ ਈਜ਼ੀ ਵੀਜ਼ਾ ਪ੍ਰੋਸੈਸ ਕਿ ਇੱਕ ਟੂਰਿਸਟ ਵਿਜ਼ਟਰ ਵੀਜ਼ੇ ਦੇ ਉੱਤੇ ਤੁਸੀਂ ਆਓ ਤੇ ਇੱਥੇ ਆ ਕੇ ਆਪਣਾ ਵਰਕ ਪਰਮਿਟ ਵੀ ਅਪਲਾਈ ਕਰ ਸਕਦੇ ਹੋ। ਸੋ ਸਟੂਡੈਂਟ ਬੜੇ ਵੱਡੇ ਪੱਧਰ ਦੇ ਉੱਤੇ ਆਏ, ਹੋਰ ਲੋਕ ਜਿਹੜੇ ਹੈਗੇ ਹੋਰ ਵੀਜ਼ਿਆਂ ਦੇ ਉੱਤੇ ਆ ਕੇ ਵਸੇ। ਸੋ ਇਮੀਗ੍ਰੈਂਟਸ ਵਾਸਤੇ ਤਾਂ ਜਸਟਿਨ ਟਰੂਡੋ ਨੇ ਉਹ ਬਹੁਤ ਨਰਮ ਪਾਲਿਸੀਆਂ ਰੱਖੀਆਂ ਹੋਈਆਂ ਸੀ, ਪਰ ਜਦੋਂ ਦੂਸਰੇ ਪਾਸੇ ਗੱਲ ਕੈਨੇਡੀਅਨ ਲੋਕਾਂ ਦੀ ਕਰਦੇ ਹਾਂ ਤੇ ਉਹ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦਾ ਜਿਹੜਾ ਹੈਗਾ ਉਹ ਦੁੱਖ ਪ੍ਰਗਟ ਕਰਦੇ ਰਹੇ ਕਿ ਭਾਈ ਕੈਨੇਡਾ ਦੀ ਜਿਹੜੀ ਸੋਵਰਨਿਟੀ ਹੈ, ਕੈਨੇਡਾ ਦੇ ਵਿੱਚ ਜਿਹੜੇ ਸਾਡੇ ਆਪਣੇ ਲੋਕ ਨੇ ਉਹਨਾਂ ਦਾ ਕਿਤੇ ਨਾ ਕਿਤੇ ਹੱਕ ਮਾਰੇ ਜਾ ਰਹੇ ਆ ਤੇ ਬਾਹਰੋਂ ਲੋਕ ਜਿਹੜੇ ਉਹ ਜ਼ਿਆਦਾ ਆ ਰਹੇ ਆ। ਸੋ ਜਸਟਿਨ ਟਰੂਡੋ ਨੇ ਆਪਣੀ ਜਿਹੜੀ ਸਪੀਚ ਹੈਗੀ ਆ ਕੱਲ ਉਹਨਾਂ ਨੇ ਦਿੱਤੀ ਹੈ ਰਿਜ਼ਾਈਨ ਵੇਲੇ, ਸੋ ਉਹਨਾਂ ਨੇ ਵੀ ਇਹੀ ਕਿਹਾ ਕਿ ਮੈਂ ਸ਼ੁਰੂ ਤੋਂ ਜਦੋਂ ਤੋਂ ਮਤਲਬ ਕਿ ਪ੍ਰਧਾਨ ਮੰਤਰੀ ਬਣਿਆ, ਮੈਂ ਕੈਨੇਡੀਅਨ ਲੋਕਾਂ ਵਾਸਤੇ ਹੀ ਕੰਮ ਕੀਤਾ, ਆਪਣੇ ਦੇਸ਼ ਵਾਸਤੇ ਹੀ ਕੰਮ ਕੀਤਾ। ਸੋ ਹੋ ਸਕਦਾ ਕਿ ਮੇਰੀ ਜਿਹੜੀ ਪਾਲਿਸੀਜ਼ ਹੈਗੀਆਂ ਜਾਂ ਮੇਰੀ ਸਰਕਾਰ ਵੱਲੋਂ ਕੀਤੇ ਹੋਏ ਕੰਮ ਜਿਹੜੇ ਆ ਉਹ ਲੋਕਾਂ ਨੂੰ ਨਾ ਪਸੰਦ ਆਏ ਹੋਣ, ਸੋ ਮੈਂ ਆਪਣਾ ਜਿਹੜਾ ਹੈਗਾ ਅਸਤੀਫਾ ਦਿੰਦਾ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਜੇਕਰ ਦੇਖੀਏ ਤੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਸਮਝਾਉਣਾ ਕਿ ਜਿਵੇਂ ਭਾਰਤ ਦੇ ਵਿੱਚ bjp ਦੀ ਸਰਕਾਰ ਹੈਗੀ ਆ, ਸੋ bjp ਦੇ ਵਿੱਚ ਹੁਣ ਕੀ ਹੈਗਾ ਕਿ ਨਿਤਿਸ਼ ਕੁਮਾਰ ਹੋਰੀ ਹੋ ਗਏ ਜਾਂ ਹੋਰ ਜਿਹੜੀਆਂ ਛੋਟੀਆਂ ਜਿਹੜੀਆਂ ਰੀਜਨਲ ਪਾਰਟੀਆਂ ਹੁੰਦੀਆਂ, ਉਹਨਾਂ ਵੱਲੋਂ ਕੁਝ ਸੀਟਾਂ ਜਿਹੜੀਆਂ ਹੈਗੀਆਂ ਮਿਲਾ ਕੇ ਸਰਕਾਰ ਬਣੀ ਹੋਈ ਹੈ। ਕੱਲ ਨੂੰ ਹੁਣ ਨਿਤਿਸ਼ ਕੁਮਾਰ ਹੋਰੀ ਜੇ ਨਰਿੰਦਰ ਮੋਦੀ ਕੋਲੋਂ ਨਾ ਖੁਸ਼ ਹੋਣ ਤਾਂ ਉਹ ਆਪਣਾ ਸਮਰਥਨ ਵਾਪਸ ਲੈ ਲੈਣ, ਜਿਵੇਂ ਜਗਮੀਤ ਸਿੰਘ ਹੋਰਾਂ ਨੇ ਪਿਛਲੇ ਸਮੇਂ 'ਚ ਕਿਹਾ ਕਿ ਅਸੀਂ ਆਪਣਾ ਸਮਰਥਨ ਵਾਪਸ ਲੈ ਸਕਦੇ ਹਾਂ ਕਿਉਂਕਿ ਅਸੀਂ ਵੀ ਨਾ ਖੁਸ਼ ਹਾਂ ਜਸਟਿਨ ਟਰੂਡੋ ਦੇ ਕੋਲੋਂ। ਸੋ ਇਸ ਤਰੀਕੇ ਦੇ ਨਾਲ ਹੀ ਫਿਰ ਨਰਿੰਦਰ ਮੋਦੀ ਨੂੰ ਹਟਾਇਆ ਜਾਣਾ ਲਾਜ਼ਮੀ ਹੋ ਜਾਊਗਾ ਪਾਰਟੀ ਵਾਸਤੇ। ਕਿਉਂ? ਕਿਉਂਕਿ ਆਉਂਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਫਿਰ bjp ਜਿਹੜੀ ਆ ਉਹ ਜਿੱਤ ਹਾਸਲ ਨਹੀਂ ਕਰ ਸਕੇਗੀ। ਸੋ ਇਸੇ ਤਰੀਕੇ ਦੇ ਨਾਲ ਹੁਣ ਲਿਬਰਲ ਪਾਰਟੀ ਚਾਹੁੰਦੀ ਹੈ ਕਿ ਜਿਹੜੇ 5-7 ਮਹੀਨੇ ਰਹਿ ਗਏ ਆ, ਚੋਣਾਂ ਦੇ ਵਿੱਚ, ਉਹਦੇ ਵਿੱਚ ਉਹ ਸੁਧਾਰ ਕਰ ਲੈਣ ਆਪਣਾ, ਮਤਲਬ ਕਿ ਮੁਖੀ ਹੋਰ ਲਾ ਲੈਣ, ਪਾਲਿਸੀਆਂ ਥੋੜ੍ਹੀਆਂ ਜਿਹੀਆਂ ਇੱਧਰ ਉੱਧਰ ਕਰ ਦੇਣ, ਇਮੀਗ੍ਰੇਸ਼ਨ ਤੇ ਸਖਤਾਈ ਕਰ ਦੇਣ, ਜਾਂ ਫਿਰ ਹੋਰ ਜਿਹੜੇ ਕੋਈ ਸੁੱਖ ਦਾ ਸਾਹ ਜਿਹਦੇ ਨਾਲ ਕੈਨੇਡੀਅਨ ਲੋਕਾਂ ਨੂੰ ਆਵੇ, ਕੁਛ ਇਸ ਤਰ੍ਹਾਂ ਦਾ ਲਿਆ ਕੇ ਅਸੀਂ ਦੁਬਾਰਾ ਲੋਕਾਂ ਦੇ ਵਿੱਚ ਆਪਣਾ ਗ੍ਰਾਫ ਉੱਚਾ ਕਰ ਸਕੀਏ। ਸੋ ਇਸ ਕਰਕੇ ਜਸਟਿਨ ਟਰੂਡੋ ਹੋਰੀ ਜਿਹੜੇ ਨੇ ਉਹ ਆਪਣੇ ਆਪ ਹੀ ਪਿੱਛੇ ਹੋ ਗਏ। ਹੁਣ ਇਹ ਵੀ ਦੇਖਣਾ ਹੁੰਦਾ ਨਾ ਕਿ ਸਾਡੇ ਭਾਰਤ ਦੇ ਵਿੱਚ ਜਾਂ ਪਾਕਿਸਤਾਨ 'ਚ ਦੇਖੋ ਕਿ ਜਿਹੜਾ ਬੰਦਾ ਬਣ ਜਾਂਦਾ ਉਹ ਲਹਿੰਦਾ ਹੀ ਨਹੀਂ, ਉਹਨੂੰ ਜਿੰਨੀ ਮਰਜ਼ੀ ਝਾੜ ਪਾਈ ਜਾਓ, ਜਿੰਨਾ ਮਰਜ਼ੀ ਸ਼ਰਮਿੰਦਾ ਕਰੀ ਜਾਓ, ਲਹਿੰਦਾ ਹੀ ਨਹੀਂ। ਪਰ ਜਸਟਿਨ ਟਰੂਡੋ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਵਾਸਤੇ, ਆਪਣੇ ਪਾਰਟੀ ਦੇ ਭਵਿੱਖ ਨੂੰ ਦੇਖਦਿਆਂ ਹੋਇਆਂ ਇਹ ਅਹੁਦਾ ਜਿਹੜਾ ਹੈਗਾ ਉਹ ਛੱਡਦਾ। ਹੁਣ ਦੂਸਰਾ ਸਵਾਲ ਜਿਹੜਾ ਤੁਸੀਂ ਪੁੱਛਿਆ ਕਿ ਇਹਦੇ ਨਾਲ ਅਸਰ ਕੀ ਪਏਗਾ, ਅਸਰ ਇਮੀਗ੍ਰੇਸ਼ਨ ਦੇ ਉੱਤੇ ਤਾਂ ਜ਼ਰੂਰ ਪਏਗਾ, ਪਰ ਜਿਹੜੇ ਸਿੱਖਾਂ ਦੇ ਮਸਲੇ ਤੁਸੀਂ ਕਹਿ ਰਹੇ ਹੋ, ਸਿੱਖਾਂ ਦੇ ਕਿਹੜੇ ਮਸਲੇ ਆ? ਸਿੱਖਾਂ ਦਾ ਤੇ ਕੋਈ ਮਸਲਾ ਆਪਾਂ ਕਹੀਏ ਵੀ ਉਸ ਤਰੀਕੇ ਦਾ ਹੈ ਹੀ ਨਹੀਂ ਵੀ ਜਿਹਦੇ ਵਿੱਚ ਸਾਨੂੰ ਜਸਟਿਨ ਟਰੂਡੋ ਜਾਂ ਫਿਰ ਹੋਰ ਕਿਸੇ ਪ੍ਰਧਾਨ ਮੰਤਰੀ ਦੀ ਲੋੜ ਪਵੇ ਜਾਂ ਨਾ ਲੋੜ ਪਵੇ। ਮੇਰੇ ਕਹਿਣ ਤੋਂ ਭਾਵ ਹੈ ਵੀ ਸਿੱਖਾਂ ਦਾ ਹੀ ਇੱਕ ਜਿਹੜਾ ਹੈਗਾ ਬੰਦਾ ਉਹ ਮਾਰਿਆ ਗਿਆ, ਉਹਦੇ ਲਈ ਜਿਹੜੀ ਇਨਸਾਫ ਦੀ ਜੰਗ ਹੈ ਉਹ ਚੱਲ ਰਹੀ ਹੈ, ਉਹ ਕੇਸ ਚੱਲ ਰਿਹਾ। ਉਸ ਤੋਂ ਬਾਅਦ ਸਿੱਖ ਪ੍ਰੋਟੈਸਟ ਕਰਦੇ ਨੇ, ਪ੍ਰੋਟੈਸਟ ਵੀ ਸੰਵਿਧਾਨ ਦੇ ਵਿੱਚ ਲਿਖੇ ਹੋਏ ਆ ਤੇ ਇਨਸਾਫ ਵੀ ਲੈਣਾ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਮਸਲਾ ਜਿਹੜਾ ਹੈਗਾ ਉਹ ਸਿੱਖਾਂ ਦਾ ਵਿਗੜੇਗਾ, ਸਿੱਖਾਂ ਦੇ ਉੱਤੇ ਕੋਈ ਅਸਰ ਪਵੇਗਾ ਜਿਹੜੇ ਉੱਥੇ ਕੈਨੇਡੀਅਨ ਸਿੱਖ ਨੇ। ਸੋ ਇਸ ਤਰ੍ਹਾਂ ਦਾ ਕੁਝ ਵੀ ਹੋਣ ਨਹੀਂ ਵਾਲਾ, ਕਿਉਂਕਿ ਦੇਸ਼ਾਂ ਦੇ ਆਪਣੇ ਸੰਵਿਧਾਨ ਹੁੰਦੇ ਆ। ਇਹ ਵੈਸਟ ਹੈ, ਮੈਂ ਅੱਗੇ ਵੀ ਗੱਲ ਕਰਦਾ ਹੁੰਨਾ, ਇਹ ਇਹਨਾਂ ਦੀਆਂ ਕਦਰਾਂ ਕੀਮਤਾਂ, ਇਹਨਾਂ ਦੇ ਜਿਹੜੇ ਬੁਨਿਆਦੀ ਹੱਕ ਲੋਕਾਂ ਨੂੰ ਦਿੱਤੇ ਹੋਏ ਆ, ਉਹ ਭਾਵੇਂ ਕੋਈ ਵੀ ਸਰਕਾਰ ਆ ਜਾਵੇ ਉਹਨੇ ਉਸੇ ਤਰੀਕੇ ਦੇ ਨਾਲ ਹੀ ਰੱਖਣੇ ਹੁੰਦੇ ਆ। ਇਹ ਨਹੀਂ ਹੈਗਾ ਕਿ ਅੱਜ ਜਸਟਿਨ ਟਰੂਡੋ ਚਲੇ ਗਏ, ਕਿਉਂਕਿ ਹੁਣ ਮੈਂ ਦੇਖ ਰਿਹਾ ਕਿ ਪੋਸਟਾਂ ਇਸ ਤਰ੍ਹਾਂ ਦੀਆਂ ਪੈ ਰਹੀਆਂ ਸੋਸ਼ਲ ਮੀਡੀਆ ਤੇ ਕਿ ਲਓ ਜੀ ਇਹ ਤਾਂ ਖਾਲਿਸਤਾਨੀਆਂ ਦਾ ਸਮਰਥਕ ਸੀ, ਇਹ ਗਿਆ, ਲਓ ਜੀ ਹੁਣ ਸੁੱਖ ਦਾ ਸਾਹ, ਭਾਰਤ ਅਤੇ ਕੈਨੇਡਾ ਦੇ ਜਿਹੜੇ ਸਬੰਧ ਹੈਗੇ ਆ ਉਹ ਹੁਣ ਸੁਧਰ ਜਾਣਗੇ। ਸੋ ਜਿੱਥੇ ਗੱਲ ਹੈਗੀ ਇਨਸਾਫ ਦੀ, ਜਿੱਥੇ ਹੈਗੀ ਸੋਵਰਨਿਟੀ ਦੀ ਗੱਲ, ਸੋ ਉਹ ਸਾਰਾ ਕੁਝ ਉਸੇ ਤਰੀਕੇ ਦੇ ਨਾਲ ਹੀ ਚੱਲਦਾ ਰਹਿਣਾ, ਇਹਦੇ ਨਾਲ ਕੋਈ ਖਾਸ ਫਰਕ ਜਿਹੜਾ ਹੈਗਾ ਉਹ ਕਿਸੇ ਨੂੰ ਵੀ ਨਹੀਂ ਪੈਣ ਵਾਲਾ ਜੀ।
ਹਾਂ ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਕਿ ਜੇ ਹੁਣ ਜਸਟਿਨ ਟਰੂਡੋ ਬਦਲੇ ਜਾਂਦੇ ਨੇ, ਇਹ ਜਿਹੜੀ ਪਾਰਟੀ ਸੀਗੀ ਜਿਸ ਤਰੀਕੇ ਨਾਲ ਐਕਟ ਕਰਦੀ ਪਈ ਸੀਗੀ, ਮੰਨ ਲਓ ਜੇ ਹੁਣ ਇਲੈਕਸ਼ਨ ਹੁੰਦੇ ਆ, ਜੇ ਦੂਜੀ ਕੋਈ ਪਾਰਟੀ ਆ ਜਾਂਦੀ ਹੈ ਤਾਂ ਉਸ ਦੀ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ, ਉੱਥੇ ਵੱਸਦੇ ਜਿਹੜੇ ਇਮੀਗ੍ਰੈਂਟਸ ਨੇ ਪੰਜਾਬੀ ਨੂੰ, ਉਹਨਾਂ ਲੈ ਕੇ ਪਾਲਿਸੀਆਂ ਕਿੱਦਾਂ ਦੀ ਹੋ ਸਕਦੀਆਂ ਨੇ?
ਮੈਂ ਵੈਸੇ ਜਿਹੜੀ ਤੁਹਾਨੂੰ ਗੱਲ ਕਹੀ ਹੈ ਕਿ ਇਕੱਲਾ ਕੈਨੇਡਾ ਹੀ ਨਹੀਂ, ਇਸ ਵੇਲੇ ਦੁਨੀਆ ਦੇ ਜਿਹੜੇ ਬਹੁਤ ਖੂਬਸੂਰਤ ਮੁਲਕ ਆਪਾਂ ਕਹੀਏ, ਜਿਹੜੇ ਡਿਵੈਲਪਡ ਮੁਲਕ ਨੇ, ਖੂਬਸੂਰਤ ਦੀ ਜਗ੍ਹਾ ਆਪਾਂ ਡਿਵੈਲਪਡ ਮੁਲਕਾਂ ਦੀ ਗੱਲ ਕਰੀਏ, ਸੋ ਉਹ ਹੁਣ ਸਾਰੇ ਹੀ ਫਾਈਵ ਆਈਜ਼ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਸਾਰੇ ਹੀ ਹੁਣ ਇਮੀਗ੍ਰੇਸ਼ਨ ਦੇ ਉੱਤੇ ਸ਼ਿਕੰਜਾ ਕੱਸ ਰਹੇ ਆ। ਆਸਟ੍ਰੇਲੀਆ ਨੇ ਵੀ ਕਰ ਦਿੱਤਾ, ਇੰਗਲੈਂਡ ਨੇ ਪਿਛਲੇ ਸਮੇਂ 'ਚ ਕਰਤਾ, ਉਸ ਤੋਂ ਬਾਅਦ ਕੈਨੇਡਾ। ਹੁਣ ਡੋਨਲਡ ਟਰੰਪ ਦਾ ਤੁਸੀਂ ਦੇਖੋ, ਉਹਨਾਂ ਦੀ ਸਪੀਚ ਦੇ ਵਿੱਚ ਆਮ ਹੀ ਇਹ ਗੱਲ ਹੁੰਦੀ ਹੈ ਕਿ ਅਸੀਂ ਇਮੀਗ੍ਰੇਸ਼ਨ ਪਾਲਿਸੀਆਂ ਸਖਤ ਕਰਾਂਗੇ।
ਸੋ ਇਮੀਗ੍ਰੇਸ਼ਨ ਦੇ ਉੱਤੇ ਸਖਤਾਈ ਜਿਹੜੀ ਆ ਉਹ ਸਮੇਂ ਦੀ ਲੋੜ ਬਣ ਚੁੱਕੀ ਹੈ ਇਹਨਾਂ ਮੁਲਕਾਂ ਵਾਸਤੇ, ਕਿਉਂਕਿ ਇਹਨਾਂ ਦੇ ਆਪਣੇ ਲੋਕ ਜਿਹੜੇ ਨੇ ਹੁਣ ਭੜਕਾਹਟ ਦੇ ਵਿੱਚ ਆਉਣ ਲੱਗ ਪਏ ਆ, ਕਹਿੰਦੇ ਬਹੁਤ ਹੋ ਗਿਆ ਹੁਣ, ਬਹੁਤ ਹੋ ਗਿਆ। ਹੁਣ ਤੁਸੀਂ ਦੇਖੋ ਵੀ ਇੰਗਲੈਂਡ ਦੇ ਵਿੱਚ ਮੈਂ ਪਿਛਲੇ ਦਿਨੀ ਇੱਕ ਵੀਡੀਓ ਦੇਖ ਰਿਹਾ ਸੀ ਟਿਕਟੌਕ ਦੇ ਉੱਤੇ, ਇੱਕ ਬੰਦਾ ਜਿਹੜਾ ਹੈਗਾ ਉਹ ਬ੍ਰਿਟਿਸ਼, ਉਹ ਇਹ ਗੱਲ ਕਹਿੰਦਾ ਹੋਇਆ ਨਜ਼ਰ ਆਇਆ ਕਿ ਲੰਡਨ ਦੇ ਵਿੱਚ, ਜਿਹੜਾ ਲੰਡਨ ਸ਼ਹਿਰ ਹੈ ਜਿਹਨੂੰ ਆਪਾਂ ਬ੍ਰਿਟਿਸ਼ ਦਾ ਸ਼ਹਿਰ ਕਹਿੰਦੇ ਆ ਜਾਂ ਰਾਜਧਾਨੀ ਕਹਿੰਦੇ ਆ ਇੰਗਲੈਂਡ ਦੀ, ਉੱਥੇ ਕਹਿੰਦਾ ਵਾਈਟ ਪੀਪਲ ਜਿਹੜੇ ਨੇ, ਜਿਹੜੇ ਗੋਰੇ ਲੋਕ ਨੇ, ਉਹਨਾਂ ਦੀ ਗਿਣਤੀ ਕਹਿੰਦਾ 37% ਰਹਿ ਗਈ ਹੈ। ਸੋ ਇਸ ਤਰੀਕੇ ਦੇ ਨਾਲ ਹੀ ਹੋਰ ਸ਼ਹਿਰਾਂ ਦੇ ਵਿੱਚ ਉਹਨੇ ਬਰਮਿੰਘਮ ਦੀ ਗੱਲ ਕੀਤੀ, ਮੈਨਚੈਸਟਰ ਦੀ ਗੱਲ ਕੀਤੀ। ਸੋ ਇਸ ਵੇਲੇ ਜਿਹੜਾ ਹਾਲਾਤ ਬਣੇ ਹੋਏ ਨੇ ਨਾ ਇਹਨਾਂ ਮੁਲਕਾਂ ਦੇ ਵਿੱਚ, ਜੋ ਥਰਡ ਵਰਲਡ ਕੰਟਰੀਜ਼ ਦੇ ਲੋਕ ਨੇ ਉਹ ਸਾਰੇ ਇੱਧਰ ਨੂੰ ਭੱਜ ਰਹੇ ਆ, ਕਿਉਂਕਿ ਉਹ ਇੱਕ ਵਧੀਆ ਲਾਈਫ ਸਟਾਈਲ ਚਾਹੁੰਦੇ ਆ, ਆਪਣੀਆਂ ਜਾਨਾਂ ਬਚਾਉਣੀਆਂ ਚਾਹੁੰਦੇ ਆ, ਕਿਉਂਕਿ ਬਹੁਤ ਸਾਰੇ ਮੁਲਕਾਂ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਤੇ ਭਾਰਤ ਦੇ ਵਿੱਚੋਂ ਪੰਜਾਬੀ ਇਸ ਕਰਕੇ ਆਉਂਦੇ ਆ ਕਿਉਂਕਿ ਬੇਰੁਜ਼ਗਾਰੀ, ਨਸ਼ਾ, ਉਹ ਗੈਂਗ ਵਾਰਸ ਹੁੰਦੀਆਂ ਤੇ ਮਾਪੇ ਕਹਿੰਦੇ ਨੇ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਬੱਚੇ ਸੇਫ ਹੋ ਜਾਣ, ਉਹਨਾਂ ਦੀ ਜ਼ਿੰਦਗੀ ਬਣ ਜੇ। ਸੋ ਆਪਣੇ ਆਪਣੇ ਮਸਲੇ ਨੇ ਹਰ ਇੱਕ ਮੁਲਕ ਦੇ, ਤੇ ਉਹ ਭੱਜਦੇ ਨੇ ਇਹਨਾਂ ਮੁਲਕਾਂ ਨੂੰ ਕਿ ਇੱਥੇ ਜਾ ਕੇ ਆਪਾਂ ਵਧੀਆ ਜ਼ਿੰਦਗੀ ਜਿਹੜੀ ਆ ਗੁਜ਼ਾਰ ਸਕਦੇ ਹਾਂ। ਪਰ ਹੁਣ ਇਹਨਾਂ ਮੁਲਕਾਂ ਦੇ ਵਿੱਚ ਵੀ ਹੁਣ ਦੇਖੋ ਭਈ ਮਤਲਬ ਕਿ ਉਹ ਹਾਲਾਤ ਨਹੀਂ ਰਹੇ, ਕਿਉਂਕਿ ਬਹੁਤ ਸਾਰੇ ਲੋਕ, ਬੜੀ ਦੁਨੀਆ ਇਹਨਾਂ ਮੁਲਕਾਂ 'ਚ ਆ ਗਈ ਹੈ। ਸੋ ਇਸੇ ਤਰੀਕੇ ਦੇ ਨਾਲ ਮੈਂ ਫਿਰ ਵਾਪਸ ਆਵਾਂ ਕਿ ਆਉਂਦੀ ਸਰਕਾਰ ਜਿਹੜੀ ਹੋਏਗੀ, ਆ ਤੁਸੀਂ ਦੇਖਿਓ ਹੁਣ ਚੋਣ ਮੈਨੀਫੈਸਟੋ ਆ ਜਾਣਾ ਆਉਂਦੇ ਸਮੇਂ ਦੇ ਵਿੱਚ ਕੈਨੇਡਾ ਦਾ। ਸੋ ਜਿਹੜੀਆਂ ਵੀ ਪਾਰਟੀਆਂ ਖੜੀਆਂ ਹੋਣਗੀਆਂ ਉਹ ਇਮੀਗ੍ਰੇਸ਼ਨ ਦੇ ਉੱਤੇ ਤੁਸੀਂ ਦੇਖਿਓ ਖਾਸ ਬਿਆਨਬਾਜ਼ੀ ਕਰਨਗੀਆਂ ਕਿ ਜੇਕਰ ਸਾਡੀ ਸਰਕਾਰ ਆ ਜਾਂਦੀ ਹੈ ਤੇ ਅਸੀਂ ਆਹ ਤਬਦੀਲੀਆਂ ਲਿਆਵਾਂਗੇ। ਜਾਂਦੇ ਜਾਂਦੇ ਜਸਟਿਨ ਟਰੂਡੋ ਨੇ, ਮਤਲਬ ਕਿ ਆ 2-3 ਦਿਨ ਪਹਿਲਾਂ ਦੀ ਇਹ ਖਬਰ ਹੈ, ਤੁਸੀਂ ਵੀ ਸੁਣੀ ਹੋਣੀ ਹੈ ਕਿ ਮਾਪਿਆਂ ਦੇ ਜਾਂ ਦਾਦਾ ਦਾਦੀ ਹੋ ਗਏ, ਗ੍ਰੈਂਡ ਪੇਰੈਂਟਸ ਹੋ ਗਏ, ਉਹਨਾਂ ਦੇ ਆਉਣ ਤੇ ਰੋਕ ਜਿਹੜੀ ਆ ਉਹ ਲਾ ਦਿੱਤੀ ਗਈ ਹੈ। ਮਤਲਬ ਕਹਿੰਦੇ ਵੀ ਵੀਜ਼ਾ ਹੁਣ ਆਪਾਂ ਨਹੀਂ ਦਿਆ ਕਰਾਂਗੇ। ਹਾਲਾਂਕਿ ਇਹ ਕਿਹਾ ਜਾਂਦਾ ਸੀ ਵੀ ਕੈਨੇਡਾ ਦੇ ਵਿੱਚ ਤੁਸੀਂ ਆਪਣੇ ਮਾਪਿਓ ਬੁਲਾ ਲਓ, ਉਸ ਤੋਂ ਬਾਅਦ ਦਾਦਾ ਦਾਦੀ ਨੂੰ ਬੁਲਾ ਸਕਦੇ ਹੋ ਜੇ ਤੁਸੀਂ ਆਏ ਹੋਏ ਹੋ ਸਟੱਡੀ ਵੀਜ਼ੇ ਤੇ ਜਾਂ ਫਿਰ ਤੁਹਾਡਾ ਕਿਸੇ ਤਰ੍ਹਾਂ ਦਾ ਵੀ ਉੱਥੇ ਪਰਮਿਟ ਹੈਗਾ। ਪਰ ਹੁਣ ਇਹ ਜਿਹੜਾ ਵੀਜ਼ਾ ਹੈਗਾ ਉਹ ਬੰਦ ਕਰ ਦਿੱਤਾ ਗਿਆ। ਸੋ ਮੇਰੇ ਕਹਿਣ ਤੋਂ ਭਾਵ ਹੈ ਵੀ ਆਉਂਦੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਤਾਂ ਸਖਤਾਈ ਹੋਣੀ ਹੀ ਹੋਣੀ ਹੈ ਜੀ।
ਜੀ ਦਲਜੀਤ ਸਿੰਘ ਜੀ, ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹਾਂਗੇ ਕਿ ਸਾਡੇ ਨਾਲ ਜੁੜੇ ਰਹੋ। ਜਿੱਦਾਂ ਹੀ ਕੋਈ ਹੋਰ ਵੱਡੀਆਂ ਤਬਦੀਲੀਆਂ ਆਉਂਦੀਆਂ ਨੇ, ਕੁਝ ਹੋਰ ਕਹਿ ਲਓ ਕਿ ਨਵੀਂ ਡੇਟਸ ਆਉਂਦੀਆਂ ਨੇ, ਨਵੇਂ ਪ੍ਰਾਈਮ ਮਿਨਿਸਟਰ ਆਉਂਦੇ ਨੇ, ਸਰਕਾਰ ਬਦਲੀ ਜਾਏਗੀ, ਨਵੀਂ ਇਲੈਕਸ਼ਨ ਤੋਂ ਪਹਿਲਾਂ ਕੀ ਏਜੰਡੇ ਹੋਣ ਵਾਲੇ ਨੇ, ਕੀ ਪੰਜਾਬੀਆਂ ਲਈ ਜ਼ਰੂਰੀ ਹੋਊਗਾ ਅਤੇ ਜੋ ਆਪਣੇ ਕੈਨੇਡਾ ਆਉਣ ਸੋਚਦੇ ਨੇ ਉਹਨਾਂ ਸਟੂਡੈਂਟਸ ਵਾਸਤੇ ਕੀ ਜ਼ਰੂਰੀ ਹੋਏਗਾ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਦਲਜੀਤ ਸਿੰਘ ਦੁਆਰਾ ਦਿੱਤੀ ਜਾਵੇਗੀ। ਬੜਾ ਧੰਨਵਾਦ ਤੁਹਾਡੇ ਨਾਲ ਜੁੜਨ ਦੇ ਲਈ ਤੇ ਸਾਡੇ ਦਰਸ਼ਕਾਂ ਦਾ ਵੀ ਜੀ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਤੇ ਤੁਹਾਡੇ ਦਰਸ਼ਕਾਂ ਦਾ ਖਾਸ ਤੌਰ ਦੇ ਉੱਤੇ ਬਹੁਤ ਧੰਨਵਾਦ।